ਇਸ ਵਕਤ ਅਸੀਂ ਨਕੋਦਰ ਦੇ ਪਿੰਡ ਬਾਠ ਕਲਾਂ ਦੇ ਵਿੱਚ ਮੌਜੂਦ ਹਾਂ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿੰਡ ਦੇ ਇਸ ਵਕਤ ਅਸੀਂ ਵਿੱਚ ਖੜੇ, ਪਾਣੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਕਿੱਥੇ ਤੱਕ ਪਹੁੰਚਿਆ। ਜੇਕਰ ਅਸੀਂ ਹੋਰ ਅੱਗੇ ਜਾਂਦੇ ਹਾਂ ਤਾਂ ਪੰਜ ਪੰਜ ਛੇ ਛੇ ਫੁੱਟ ਜਿਹੜਾ ਪਾਣੀ ਇੱਥੇ ਪਹੁੰਚ ਚੁੱਕਿਆ ਹੈ। ਪਿੰਡ ਦੇ ਡੇਰੇ, ਅਸੀਂ ਕਹਿ ਸਕਦੇ ਡੇਰਿਆਂ ਦੇ ਵਿੱਚ ਜਿਹੜੇ ਘਰ ਹੁੰਦੇ ਨੇ, ਬਾਹਰੋਂ ਬਾਹਰ ਜਿਹੜੇ ਘਰ ਹੁੰਦੇ ਨੇ, ਉੱਥੇ ਅਸੀਂ ਮੌਜੂਦ ਹਾਂ। ਔਰ ਇਸ ਪਾਸੇ ਕੋਠੀ ਵੀ ਦੇਖ ਸਕਦੇ, ਕੋਠੀ ਦੇ ਅੰਦਰ ਵੀ ਪਾਣੀ ਜਾ ਚੁੱਕਿਆ ਹੈ। ਬਾਹਰ ਤੁਸੀਂ ਦੇਖ ਸਕਦੇ ਹੋ ਕੰਧਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਹੈ। ਔਰ ਬਜ਼ੁਰਗ ਪਿੰਡ ਦੇ ਮੇਰੇ ਨਾਲ ਮੌਜੂਦ ਨੇ। ਸੋ ਅ, ਬਜ਼ੁਰਗੋ, ਇਹ ਮੈਨੂੰ ਲੱਗਦਾ ਕਿ ਅਠਾਸੀ ਤੋਂ ਬਾਅਦ, ਛੱਤੀ ਸੈਂਤੀ ਸਾਲ ਬਾਅਦ ਇਦਾਂ ਦਾ ਜਿਹੜਾ ਹੜ੍ਹ ਆਇਆ ਨਾ ਪੰਜਾਬ 'ਚ।
ਅਠਾਸੀ ਤੋਂ ਬਾਅਦ ਆਇਆ ਜੀ ਇਹ। ਅਠਾਸੀ ਦੇ ਵਿੱਚ ਵੀ ਇੰਨਾ ਨਹੀਂ ਸੀ ਜਿੰਨਾ ਐਤਕੀ ਆਇਆ।
ਹੂੰ
ਐਤਕੀ ਉਦੋਂ ਬਾਅਦ ਓਵਰ ਹੋ ਗਿਆ ਪਾਣੀ ਦਾ।
ਇਹ ਪਾਣੀ ਹੜ੍ਹ ਦਾ ਆ ਜਾਂ ਫਿਰ ਮੀਂਹ ਦਾ ਹੀ ਆ?
ਮੀਂਹ ਦਾ ਆਉਂਦਾ, ਨੂਰ ਮਹਿਲ ਤੋਂ ਲਾ ਕੇ ਸਾਰੇ ਪਿੰਡਾਂ ਦੀ ਰੇੜ ਇੱਧਰ ਨੂੰ ਪੈਂਦੀ ਆ।
ਪਿੱਛੋਂ ਨਹੀਂ ਪਤਾ ਹੁਣ ਸਾਡੇ ਲਈ ਤਾਂ ਮੀਂਹ ਦਾ ਹੀ ਲੱਗਦਾ। ਹੁਣ ਪਿੱਛੋਂ ਪਿੱਛੋਂ ਸਾਨੂੰ ਨਹੀਂ ਪਤਾ ਵੀ ਕਿੱਥੋਂ ਆ ਰਿਹਾ, ਨੂਰ ਮਹਿਲ ਤੋਂ ਪਾਣੀ ਆ ਰਿਹਾ ਉੱਧਰੋਂ।
ਹਾਂਜੀ,
ਹੁਣ ਇਹ ਨਹੀਂ ਪਤਾ ਵੀ ਕਿਸੇ ਕੋਈ ਚੋਅ ਟੁੱਟਾ ਆ ਜਾਂ ਕੀ ਆ, ਵੀ ਸਾਨੂੰ ਤਾਂ ਇਹ ਲੱਗਦਾ ਜਿੱਦਾਂ ਮੀਂਹ ਦਾ ਪਾਣੀ ਆ ਵੀ ਸਾਡਾ ਸਾਰਾ ਇਲਾਕਾ ਹੀ ਦੱਬਿਆ ਗਿਆ। ਇੱਥੋਂ ਮੇਰੇ ਹਿਸਾਬ ਨਾਲ ਸੱਤ ਅੱਠ ਕਿਲੋਮੀਟਰ ਦਾ ਏਰੀਆ ਜਿਹੜਾ ਸਾਰਾ ਤਬਾਹ ਹੋ ਗਿਆ।
ਕਿੰਨੇ ਕੁ ਜਿਹੜੇ ਇੱਥੇ ਆਪਾਂ ਜੇ ਹੁਣ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਘਰ ਨੇ?
ਪੰਦਰਾਂ ਸੋਲਾਂ ਘਰ ਆ ਜੀ ਇੱਥੇ, ਪੰਦਰਾਂ ਸੋਲਾਂ ਘਰ ਜਿਹੜੇ ਡੁੱਬ ਚੁੱਕੇ ਆ, ਦੋ ਚਾਰ ਘਰ ਜਿਹੜੇ ਉੱਚੇ ਥਾਂ ਆ, ਬਾਕੀ ਸਾਰਾ।
ਇਸ ਪਾਸੇ ਵੀ ਮੈਂ ਅ, ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਕੈਮਰਾ ਮਾਰਿਆ ਜਾਵੇ। ਤਸਵੀਰਾਂ ਤੁਸੀਂ ਅ, ਦ੍ਰਿਸ਼ ਜਿਹੜੇ ਇਸ ਵਕਤ ਬੜੇ ਭਿਆਨਕ ਨੇ, ਕਿਉਂਕਿ ਪਾਣੀ ਜਿਹੜਾ ਬਹੁਤ ਉੱਪਰ ਤੱਕ ਪੁੱਜ ਗਿਆ ਆ, ਕਿਉਂਕਿ ਪਿੱਛੋਂ ਜਿਹੜਾ ਪਾਣੀ, ਬਜ਼ੁਰਗ ਜਿੱਦਾਂ ਕਹਿ ਰਹੇ ਨੇ ਕਿ ਪਾਣੀ ਇਹ ਪਿੱਛੋਂ ਕਿੱਧਰੋਂ ਆ ਰਿਹਾ ਆ, ਹਾਲਾਂਕਿ ਸਮਝ ਨਹੀਂ ਆਇਆ ਨਾ ਪਾਣੀ ਕਿ।
ਸਮਝ ਨਹੀਂ ਲੱਗੀ ਵੀ ਕਿੱਥੋਂ ਪਾਣੀ ਆਇਆ। ਅੱਗੇ ਕਦੇ ਪਾਣੀ ਅਠਾਸੀ 'ਚ ਆਇਆ ਸੀਗਾ ਥੋੜ੍ਹਾ ਜਿਹਾ, ਪਰ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਐਤਕੀ ਹੋਇਆ। ਐਤਕੀ ਦੇ ਘਰਾਂ ਵਿੱਚ ਬਿਜਲੀ ਦੇ ਸ਼ੋਰਟ ਹੋ ਗਿਆ ਸਾਰਾ, ਸਾਰੇ ਘਰ ਬੰਦ ਕਰ।
ਅੱਛਾ, ਲਾਈਟ ਪਿੰਡ ਵਿੱਚ ਹੈ ਨਹੀਂ ਗੀ?
ਪਿੰਡ ਦੇ ਵਿੱਚ ਲਾਈਟ ਨਹੀਂ ਗਈ, ਤਿੰਨ ਦਿਨ ਹੋ ਗਏ ਆ ਜੀ।
ਕਿੰਨੇ ਦਿਨ ਹੋ ਗਏ ਬੰਦ ਹੋਈ ਨੂੰ? ਤੇ ਪਾਣੀ ਹੁਣ ਜ਼ਿਆਦਾ ਪੱਧਰ ਤਾਂ ਚੜ੍ਹਿਆ ਜਾਂ ਪਹਿਲੋਂ ਚੜ੍ਹਿਆ ਹੈਗਾ?
ਨਹੀਂ, ਹੁਣ ਜਿਹੜਾ ਜੀ ਹੁਣ ਮੂਹਰੋਂ ਅੱਗੇ ਵਿਕਾਸ ਤੋੜਨੇ ਦਾ ਸੀਗੀ ਤਾਂ ਪੁਲੀ ਆ ਵੀ ਸਾਨੂੰ ਪਾਣੀ ਤੋੜਿਆ ਇੱਕ ਪਾਸਿਓਂ, ਥੋੜ੍ਹਾ ਜਿਹਾ ਸਾਨੂੰ ਰਾਹਤ ਮਿਲੀ ਆ, ਪਰ ਹਾਲੇ ਕੋਈ ਓਨਾ ਹੀ ਪਾਣੀ ਆ।
ਨਹੀਂ ਨਹੀਂ, ਮੈਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪਹਿਲੋਂ ਕੀ ਸੀਗਾ ਕਿ ਪਹਿਲੋਂ ਪਾਣੀ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ ਸੀ, ਮੀਂਹ ਦੁਬਾਰਾ ਤਿੰਨ ਦਿਨ ਹੋ ਗਏ ਪੈਂਦੇ ਨੂੰ, ਹੁਣ ਪਾਣੀ ਹੋਰ ਤਾਂ ਚੜ੍ਹ ਵਧਿਆ ਹੀ ਆ, ਘਟਿਆ ਨਹੀਂ।
ਨਹੀਂ, ਵਧੀ ਗਿਆ ਜੀ ਜਿੱਦਣ ਦਾ ਪਾਣੀ ਆ। ਨਹੀਂ, ਘਟਿਆ ਨਹੀਂ, ਜਿੱਦਣ ਦਾ ਵਧੀ ਜਾਂਦਾ ਆ। ਫੁੱਟ ਫੁੱਟ ਪਾਣੀ ਰੋਜ਼ ਦੀ ਰੋਜ਼ ਵਧੀ ਜਾਂਦਾ ਆ। ਰਾਤ ਵੀ ਨਹੀਂ ਸੌਂ ਕੇ ਜਾ ਕੇ ਕੱਟੀ ਦੀ ਆ ਵੀ ਬੱਚੇ ਆ, ਨਿਆਣੇ ਆ, ਪਰ ਹੁਣ ਘਰਾਂ ਚੋਂ ਬਾਹਰ ਹੀ ਨਿਕਲ ਗਏ, ਘਰ ਹੀ ਡੁੱਬ ਗਏ ਆ ਤੇ ਹੁਣ ਬਾਹਰਲੇ ਪਾਸੇ ਜਾ ਕੇ।
ਮੈਂ ਥੋੜਾ ਬਾਈ ਜੀ ਥੋੜਾ ਸਾਈਡ ਤੇ ਅ, ਇੱਕ ਮਿੰਟ ਹੋਇਓ ਬਿਲਕੁਲ ਸਾਹਮਣੇ। ਮੈਂ ਅ, ਇੱਕ ਵਾਰੀ ਕਹਿਣਾ ਚਾਹੁੰਦਾ ਕਿ ਕੈਮਰਾ ਮਾਰਿਆ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਪਹੁੰਚ ਚੁੱਕਾ ਹੈ, ਕਿਉਂਕਿ ਅ, ਅਕਸਰ ਜਦੋਂ ਵੀ ਹੜ੍ਹ ਆਉਂਦੇ ਸੀਗੇ ਤਾਂ ਜੇ ਆਪਾਂ ਤਿੰਨ ਸਾਲ ਪਹਿਲੋਂ ਦੀ ਗੱਲ ਕਰੀਏ ਤਾਂ ਦੁਆਬਾ ਵੱਜ ਜਾਂਦਾ ਸੀ।
ਹਾਂਜੀ ਹਾਂਜੀ, ਇੰਨਾ ਨੁਕਸਾਨ ਨਹੀਂ
ਦੁਆਬੇ ਏਰੀਆ 'ਚ ਇੰਨਾ ਨੁਕਸਾਨ ਨਹੀਂ ਸੀ ਹੁੰਦਾ, ਪਰ ਮੈਨੂੰ ਲੱਗਦਾ ਸਭ ਤੋਂ ਵੱਧ ਮਾਰ ਜਿਹੜੀ ਆ ਹੁਣ ਅ, ਫਸਲਾਂ ਬਹੁਤ ਖਰਾਬ ਹੋ ਚੁੱਕੀਆਂ ਨੇ, ਦੁਆਬੇ ਵਿੱਚ ਜ਼ਿਆਦਾ ਹੋ ਗਿਆ ਨਾ।
ਐਤਕੀ ਦੁਆਬੇ ਨੂੰ। ਹਾਂਜੀ, ਦੁਆਬੇ ਦਾ ਜ਼ਿਆਦਾ, ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਅਠਾਸੀ ਨਾਲੋਂ ਪਹਿਲੀ ਵਾਰੀ ਇੱਥੇ ਪਾਣੀ ਆਇਆ ਜੀ।
ਅਠਾਸੀ 'ਚ ਨਹੀਂ ਇੱਥੇ ਪਹੁੰਚਿਆ, ਪਿੰਡ ਪਿੰਡ 'ਚ ਹੀ ਰਹਿ ਗਿਆ ਸੀਗਾ। ਆਹ ਓਵਰ ਹੋ ਕੇ ਹੁਣ ਅਠਾਸੀ ਦੇ ਵਿੱਚ ਇੱਧਰ ਨੂੰ ਵੀ ਆ ਗਿਆ ਪਾਣੀ।
ਕਿਉਂਕਿ ਇਹਦੇ ਵਿੱਚ ਇੱਥੇ ਪਾਣੀ ਆਉਣਾ ਵੀ ਬੜਾ, ਮੈਂ ਕਹਿ ਸਕਦਾ ਵੀ ਔਖੀ ਗੱਲ ਹੈ, ਕਿਉਂਕਿ ਬਾਹਰੋਂ ਬਾਹਰ ਪੈ ਜਾਂਦਾ ਨਾ।
ਸੜਕ ਸੜਕ ਨੇ ਦਿੱਕਤ ਜਿਹੜੀ ਸੜਕ ਬਣੀ ਹੈ ਨਾ, ਉਹਦੇ ਵਿੱਚ ਕੋਈ ਪੁਲੀਆਂ ਨਹੀਂ ਰੱਖੀਆਂ ਗਈਆਂ। ਉਹ ਵੱਡੀ ਸੜਕ ਬਣਨ ਦੇ ਕਾਰਨ ਜਿਹੜਾ ਬੰਨ੍ਹ ਹੈ ਉਹ ਸੜਕ ਉੱਚੀ ਹੋ ਗਈ ਆ। ਇਹ ਸਾਰਾ ਜਿਹੜਾ ਇੱਧਰਲਾ ਪਿਛਲਾ ਪਾਸਾ ਇਹ ਸੜਕ ਦਾ ਕਾਰਨ ਡੁੱਬਿਆ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਕੋਈ ਪੁਲੀਆਂ ਪਾ ਕੇ ਪਾਣੀ ਦਾ ਨਿਕਾਸ ਕੀਤਾ ਜਾਵੇ, ਆਉਣ ਵਾਲੇ ਸਮੇਂ 'ਚ ਅੱਗੇ ਕੋਈ ਸਾਨੂੰ ਇਹੋ ਜਿਹੀ ਦਿੱਕਤ ਨਾ ਆਵੇ।
ਇਸ ਤੋਂ ਜਿਹੜੇ ਅਗਲੇ ਪਿੰਡ ਨੇ ਉਧਰ ਵੀ ਇਹੀ ਹਾਲ ਹੈ ਜਾਂ ਉਧਰ ਬਚਾ?
ਉੱਧਰ ਪਾਣੀ ਨਹੀਂ, ਉੱਧਰ ਪਾਣੀ ਅੱਗੇ ਨਿਕਲਦਾ ਜਾਂਦਾ। ਇਸ ਪਿੰਡ ਨੂੰ ਸਿਰਫ ਇਹ ਸੜਕ ਨੇ ਮਾਰ ਕੀਤੀ ਹੈ, ਜਿੰਨੀ ਵੀ ਕਿਤੇ ਰੋਕ ਪਾਣੀ ਦੀ ਲੱਗ ਗਈ ਆ, ਸਾਰੇ ਪਿੰਡ ਪਿੱਛੇ ਡੁੱਬ ਗਏ ਆ।
ਮੈਂ ਥੋੜਾ ਜਿਹਾ ਹੋਰ ਅੱਗੇ ਅ, ਜਾਣਾ ਚਾਹੂੰਗਾ, ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾਉਣਾ ਚਾਹੁੰਦਾ ਹਾਂ, ਕਿਉਂਕਿ ਅ, ਅੱਗੇ ਤੱਕ ਤੁਹਾਨੂੰ ਥੋੜਾ ਜਾ ਕੇ ਦਿਖਾਉਂਦੇ ਹਾਂ। ਬਹੁਤ ਜ਼ਿਆਦਾ ਪਾਣੀ ਜਿਹੜਾ ਆ, ਆਹ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪਾਣੀ ਆ। ਹਾਲਾਂਕਿ ਜੇ ਅਸੀਂ ਹੋਰ ਅੱਗੇ ਜਾਂਦੇ ਹਾਂ ਤਾਂ ਪੰਜ ਪੰਜ ਫੁੱਟ ਜਿਹੜਾ ਡੂੰਘਾ ਅ, ਅ, ਪਾਣੀ ਜਿਹੜਾ ਪੱਧਰ ਜਿਹੜਾ ਚੜ ਚੁੱਕਾ ਹੈ। ਸੋ ਅੱਗੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਅੱਗੇ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਆ। ਸੋ ਇਸ ਵਕਤ ਇਸ ਪਾਸੇ ਵੀ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਅੱਛਾ, ਇਹ ਇਹ ਜਿਹੜਾ ਇਹ ਜਿਹੜਾ ਇਸ ਵਕਤ ਅਸੀਂ ਦੇਖ ਸਕਦੇ ਹਾਂ ਬਾਬਾ ਜੀ, ਜਿਹੜਾ ਪਾਣੀ ਆ ਇੱਥੇ ਹੈ ਕਿ ਇਸ ਵੇਲੇ ਅ, ਕੀ ਮਤਲਬ ਵੈਸੇ ਹੀ ਖੇਤ ਹੀ ਆ?
ਖੇਤ ਹੀ ਆ, ਪੱਠੇ ਬੀਜੇ ਡੁੱਬ ਗਏ ਥੱਲੇ, ਪੱਠੇ ਪੁੱਠੇ ਫਸਲ ਥੱਲੇ ਡੁੱਬ ਗਈ ਆ, ਸਾਰੇ ਖੇਤ ਹੀ ਆ।
ਪਸ਼ੂਆਂ ਦਾ ਕੋਈ ਚਾਰਾ ਨਹੀਂ ਰਿਹਾ ਖਾਣ ਵਾਸਤੇ ਜੀ। ਇੱਥੇ ਅਠਾਸੀ ਤੋਂ ਬਾਅਦ ਜਿਹੜਾ ਕਦੇ ਪਾਣੀ ਨਹੀਂ ਸੀ ਆਇਆ ਸਾਡੇ, ਇਹ ਪਹਿਲੀ ਵਾਰੀ ਹੋਇਆ ਜਿਹੜਾ ਜ- ਦੁਆਬੇ ਦੇ ਵਿੱਚ ਉੱਚੀ ਥਾਂ ਪਾਣੀ ਆਇਆ। ਦੁਆਬੇ ਦੇ ਵਿੱਚ ਜਿਹੜਾ ਉੱਚੀ ਥਾਂ ਪਾਣੀ ਆਇਆ ਭਾਜੀ, ਅਸੀਂ ਤਾਂ ਇਹ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ ਸਾਡੀ ਮਦਦ ਕਰੋ ਯਾਰ, ਵੀ ਪਾਣੀ ਇੰਨਾ ਆ ਵੀ ਗੱਲ ਕਰਨ ਵਾਲੀ।
ਕੋਈ ਮਦਦ ਵਾਸਤੇ ਪਹੁੰਚਿਆ? ਕਿਉਂਕਿ ਅ- ਅਕਸਰ ਆਪਾਂ ਦੇਖਣ ਦੇ
ਕੋਈ ਸਾਡੇ ਕੋਲ ਨਹੀਂ ਪਹੁੰਚਿਆ ਜੀ।
ਕੋਈ ਚਾਰਾ ਲੈ ਕੇ ਪਸ਼ੂਆਂ ਦਾ ਜਾਂ ਤੁਹਾਡੇ ਵਾਸਤੇ ਰਾਹਤ ਸਮੱਗਰੀ ਕੁਛ ਕੁਛ ਵੀ ਲੈ ਕੇ ਪੁੱਜੇ?
ਸਮੱਗਰੀ ਦਾ ਅਸੀਂ ਤਾਂ ਕਹਿੰਦੇ ਵੀ ਚਲੋ ਇੰਨਾ ਕੰਮ ਚਲਾਈ ਜਾਂਦੇ ਆ, ਅਸੀਂ ਤਾਂ ਪਾਣੀ ਨਿਕਾਸ ਹੀ ਸਾਡੀ ਕਰਦੇ ਨੇ ਬਹੁਤ ਆ।
ਅੱਛਾ, ਇੱਥੇ ਸਾਰੇ ਪੱਠੇ ਬੀਜੇ ਸੀ?
ਹਾਂਜੀ, ਇਹ ਫਸਲ ਸਾਰੀ ਪੱਠੇ ਬੀਜੇ ਸੀਗੇ, ਝੋਨਾ ਵੀ ਬੀਜਿਆ ਆ, ਸਾਰਾ ਝੋਨਾ ਡੁੱਬ ਚੁੱਕਾ, ਫਸਲ ਸਾਰੀ ਤਬਾਹ ਹੋ ਗਈ ਆ ਜੀ।
ਤੇ ਪਸ਼ੂਆਂ ਦਾ ਕਿੱਦਾਂ ਸਾਰਦੇ ਪਏ ਹੋ ਤੁਸੀਂ?
ਪਸ਼ੂਆਂ ਨੂੰ ਬਸ ਏਦਾਂ ਹੀ ਪਾਣੀ 'ਚ ਖੜੇ ਆ ਜੀ।
ਹਾਂਜੀ, ਅੱਗੇ ਅੱਗੇ ਆ ਜਾਓ, ਅੱਗੇ।
ਪਸ਼ੂਆਂ ਦਾ ਜੀ ਜਿਹੜਾ ਸੁੱਕਾ ਚਾਰਾ ਥੋੜਾ ਬਹੁਤਾ ਕਿਤੇ ਬਚਿਆ ਹੋਇਆ ਉੱਚੀ ਥਾਂ ਤੇ ਆ, ਇੱਕ ਦੂਜੇ ਕੋਲ ਲੈ ਦੇ ਕੇ ਅਸੀਂ ਜਿੱਦਾਂ ਜਿੰਨੇ ਇੱਥੇ ਡੇਰੇ ਤੇ ਘਰ ਆ, ਇੱਕ ਦੂਜੇ ਨਾਲ ਮਿਲਣ ਵਰਤਨ ਸੋਹਣਾ ਕਰਕੇ।
ਡੇਰੇ, ਇੱਕ ਮਿੰਟ ਥੋੜੀ ਤੁਹਾਨੂੰ ਰੋਕਣਾ ਚਾਹੂੰਗਾ, ਡੇਰੇ ਵਾਲੇ ਘਰ ਆਪਸ ਵਿੱਚ ਸਾਥ ਦੇ ਰਹੇ, ਪਿੰਡ ਵਾਲੇ ਸਾਥ ਨਹੀਂ ਦੇ ਰਹੇ?
ਨਹੀਂ, ਪਿੰਡ ਵਾਲੇ ਵੀ ਸਾਥ ਦੇ ਰਹੇ ਜੀ, ਪਿੰਡ ਦੇ ਪਿੰਡ ਵਾਲੀ ਕੋਈ ਗੱਲ ਨਹੀਂ ਰੌਲੇ ਦੀ ਜੀ। ਸਾਡੇ ਜਿੱਦਾਂ ਮਤਲਬ ਅਸੀਂ ਲਾਗੇ ਲਾਗਿਆਂ ਕਰਕੇ ਇੱਕ ਦੂਜੇ ਤੋਂ ਥੋੜਾ ਬਹੁਤਾ ਸਰਕਲ ਲੈ ਕੇ ਸਾਰ ਰਹੇ ਹਾਂ। ਪਿੰਡ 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 ਦਾ ਇਦਾਂ ਆ ਸਾਡੇ ਨਾਲ, ਪਿੰਡ ਵਾਲਾ ਕੋਈ ਨਹੀਂ ਇਦਾਂ ਦੀ ਗੱਲ ਹੈਗੀ ਜੀ, ਬਹੁਤ ਵਧੀਆ ਸਾਥ ਦੇ ਰਹੇ ਆ। ਜਿਹੜਾ ਹੁਣ ਉਧਰੋਂ ਪਿੰਡ ਵਾਲਿਆਂ ਨੇ ਪਾਣੀ ਨੂੰ ਧੱਕਾ ਦਿੱਤਾ ਆ, ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਨਾਲ ਹੀ ਸਾਨੂੰ ਰਾਹਤ ਥੋੜੀ ਜਿਹੀ ਆਉਣੀ ਆ।
ਸੀਵਰੇਜਾਂ ਦੇ ਸੀਵਰੇਜਾਂ ਦੇ ਤਾਇਆ ਜੀ ਉਹਨਾਂ ਨੇ ਦੱਸਿਆ ਤੁਹਾਨੂੰ, ਸੀਵਰੇਜਾਂ ਦੇ ਕਰਕੇ ਹੀ ਪ੍ਰੋਬਲਮ ਹੋਈ ਆ ਇਹ, ਨਹੀਂ ਤਾਂ ਕਦੇ ਪਾਣੀ ਨਹੀਂ ਸਾਡੇ ਇੱਥੇ ਆਇਆ ਸੀ।
ਅ, ਸਾਡੇ ਵੱਲੋਂ ਵੀ, DainikSavera ਵੱਲੋਂ ਵੀ ਇੱਕ ਜਿਹੜੀ ਆ ਇਹ ਤੁਹਾਨੂੰ ਬੇਨਤੀ ਲਾਈ ਜਾਂਦੀ ਹੈ ਕਿ ਅ, ਜਿਹੜੇ ਲੋਕ ਜਿਹੜੇ ਸੇਵਾ ਕਰਦੇ ਪਏ ਨੇ ਉਹ ਜ਼ਰੂਰ ਬਾਠ ਕਲਾਂ ਪਿੰਡ ਵਿੱਚ ਜੋ Nakodar ਦੇ ਵਿੱਚ ਸਥਿਤ ਹੈ, ਉੱਥੇ ਜ਼ਰੂਰ ਜਿਹੜਾ ਹੈ ਪਸ਼ੂਆਂ ਦਾ ਚਾਰਾ ਜਾਂ ਰਾਹਤ ਸਮੱਗਰੀ ਜ਼ਰੂਰ ਲੈ ਕੇ ਪਹੁੰਚੋ। ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।
ਇਸ ਵਕਤ ਅਸੀਂ Nakodar ਦੇ ਪਿੰਡ ਬਾਠ ਕਲਾਂ ਦੇ ਵਿੱਚ ਮੌਜੂਦ ਹਾਂ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਿੰਡ ਦੇ ਇਸ ਵਕਤ ਅਸੀਂ ਵਿੱਚ ਖੜੇ, ਪਾਣੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅ, ਕਿੱਥੇ ਤੱਕ ਪਹੁੰਚਿਆ। ਜੇਕਰ ਅਸੀਂ ਹੋਰ ਅੱਗੇ ਜਾਂਦੇ ਹਾਂ ਤਾਂ ਪੰਜ ਪੰਜ ਛੇ ਛੇ ਫੁੱਟ ਜਿਹੜਾ ਪਾਣੀ ਇੱਥੇ ਪਹੁੰਚ ਚੁੱਕਿਆ ਹੈ। ਪਿੰਡ ਦੇ ਡੇਰੇ, ਅਸੀਂ ਕਹਿ ਸਕਦੇ ਡੇਰਿਆਂ ਦੇ ਵਿੱਚ ਜਿਹੜੇ ਘਰ ਹੁੰਦੇ ਨੇ, ਬਾਹਰੋਂ ਬਾਹਰ ਜਿਹੜੇ ਘਰ ਹੁੰਦੇ ਨੇ, ਉੱਥੇ ਅਸੀਂ ਮੌਜੂਦ ਹਾਂ। ਔਰ ਇਸ ਪਾਸੇ ਕੋਠੀ ਵੀ ਦੇਖ ਸਕਦੇ ਹੋ, ਕੋਠੀ ਦੇ ਅੰਦਰ ਵੀ ਪਾਣੀ ਜਾ ਚੁੱਕਿਆ ਹੈ। ਬਾਹਰ ਤੁਸੀਂ ਦੇਖ ਸਕਦੇ ਹੋ ਕੰਧਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇੱਥੇ ਪਾਣੀ ਹੈ। ਔਰ ਬਜ਼ੁਰਗ ਪਿੰਡ ਦੇ ਮੇਰੇ ਨਾਲ ਮੌਜੂਦ ਨੇ। ਸੋ ਅ, ਬਜ਼ੁਰਗੋ, ਇਹ ਮੈਨੂੰ ਲੱਗਦਾ ਕਿ ਅਠਾਸੀ ਤੋਂ ਬਾਅਦ ਛੱਤੀ ਸੈਂਤੀ ਸਾਲ ਬਾਅਦ ਇਦਾਂ ਦਾ ਜਿਹੜਾ ਹੜ੍ਹ ਆਇਆ ਨਾ ਪੰਜਾਬ 'ਚ।
ਅਠਾਸੀ ਤੋਂ ਬਾਅਦ ਆਇਆ ਜੀ ਇਹ। ਅਠਾਸੀ ਦੇ ਵਿੱਚ ਵੀ ਇੰਨਾ ਨਹੀਂ ਸੀ ਜਿੰਨਾ ਐਤਕੀ ਆਇਆ।
ਐਤਕੀ ਪਾਣੀ ਬਹੁਤ ਜ਼ਿਆਦਾ।
ਐਤਕੀ ਉਦੋਂ ਬਾਅਦ ਓਵਰ ਹੋ ਗਿਆ ਪਾਣੀ ਦਾ।
ਇਹ ਪਾਣੀ ਹੜ੍ਹ ਦਾ ਆ ਜਾਂ ਫਿਰ ਮੀਂਹ ਦਾ ਹੀ ਆ?
ਮੀਂਹ ਦਾ ਹੀ ਆਉਂਦਾ, ਨੂਰ ਮਹਿਲ ਤੋਂ ਲਾ ਕੇ ਸਾਰੇ ਪਿੰਡਾਂ ਦੀ ਰੇੜ ਇੱਧਰ ਨੂੰ ਪੈਂਦੀ ਆ।
ਪਿੱਛੋਂ ਨਹੀਂ ਪਤਾ ਹੁਣ ਸਾਡੇ ਲਈ ਤਾਂ ਮੀਂਹ ਦਾ ਹੀ ਲੱਗਦਾ। ਹੁਣ ਪਿੱਛੋਂ ਪਿੱਛੋਂ ਸਾਨੂੰ ਨਹੀਂ ਪਤਾ ਵੀ ਕਿੱਥੋਂ ਆ ਰਿਹਾ, ਨੂਰ ਮਹਿਲ ਤੋਂ ਪਾਣੀ ਆ ਰਿਹਾ ਉਧਰੋਂ।
ਹਾਂਜੀ,
ਹੁਣ ਇਹ ਨਹੀਂ ਪਤਾ ਵੀ ਕਿਸੇ ਕੋਈ ਚੋ ਟੁੱਟਾ ਆ ਜਾਂ ਕੀ ਆ, ਵੀ ਸਾਨੂੰ ਤਾਂ ਇਹ ਲੱਗਦਾ ਜਿੱਦਾਂ ਮੀਂਹ ਦਾ ਪਾਣੀ ਆ, ਵੀ ਸਾਡਾ ਸਾਰਾ ਇਲਾਕਾ ਹੀ ਦੱਬਿਆ ਗਿਆ। ਇੱਥੋਂ ਮੇਰੇ ਹਿਸਾਬ ਨਾਲ ਸੱਤ ਅੱਠ ਕਿਲੋਮੀਟਰ ਦਾ ਏਰੀਆ ਜਿਹੜਾ ਸਾਰਾ ਤਬਾਹ ਹੋ ਗਿਆ।
ਕਿੰਨੇ ਕੁ ਜਿਹੜੇ ਇੱਥੇ ਆਪਾਂ ਜੇ ਹੁਣ ਗੱਲ ਕਰੀਏ ਤਾਂ ਕਿੰਨੇ ਕੁ ਜਿਹੜੇ ਘਰ ਨੇ?
ਇੱਥੇ ਪੰਦਰਾਂ ਸੋਲਾਂ ਘਰ ਆ ਜੀ ਇੱਥੇ, ਪੰਦਰਾਂ ਸੋਲਾਂ ਘਰ ਜਿਹੜੇ ਡੁੱਬ ਚੁੱਕੇ ਆ, ਦੋ ਚਾਰ ਘਰ ਜਿਹੜੇ ਉੱਚੇ ਥਾਂ ਆ, ਬਾਕੀ ਸਾਰਾ।
ਇਸ ਪਾਸੇ ਵੀ ਮੈਂ ਅ, ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਵੀ ਕੈਮਰਾ ਮਾਰਿਆ ਜਾਵੇ। ਤਸਵੀਰਾਂ ਤੁਸੀਂ ਅ, ਦ੍ਰਿਸ਼ ਜਿਹੜੇ ਇਸ ਵਕਤ ਬੜੇ ਭਿਆਨਕ ਨੇ, ਕਿਉਂਕਿ ਪਾਣੀ ਜਿਹੜਾ ਬਹੁਤ ਉੱਪਰ ਤੱਕ ਪੁੱਜ ਗਿਆ ਆ, ਕਿਉਂਕਿ ਪਿੱਛੋਂ ਜਿਹੜਾ ਪਾਣੀ, ਬਜ਼ੁਰਗ ਜਿੱਦਾਂ ਕਹਿ ਰਹੇ ਨੇ ਕਿ ਪਾਣੀ ਇਹ ਪਿੱਛੋਂ ਕਿੱਧਰੋਂ ਆ ਰਿਹਾ ਆ, ਹਾਲਾਂਕਿ ਸਮਝ ਨਹੀਂ ਆਇਆ ਨਾ ਪਾਣੀ ਕਿ
ਸਮਝ ਨਹੀਂ ਲੱਗੀ ਵੀ ਕਿੱਥੋਂ ਪਾਣੀ ਆਇਆ। ਅੱਗੇ ਕਦੇ ਪਾਣੀ ਅਠਾਸੀ 'ਚ ਆਇਆ ਸੀਗਾ ਥੋੜ੍ਹਾ ਜਿਹਾ, ਪਰ ਇੰਨਾ ਨੁਕਸਾਨ ਨਹੀਂ ਹੋਇਆ ਜਿੰਨਾ ਐਤਕੀ ਹੋਇਆ। ਐਤਕੀ ਦੇ ਘਰਾਂ ਵਿੱਚ ਬਿਜਲੀ ਦੇ ਸ਼ੋਰਟ ਹੋ ਗਿਆ ਸਾਰਾ, ਸਾਰੇ ਘਰ ਬੰਦ ਕਰ।
ਅੱਛਾ, ਲਾਈਟ ਪਿੰਡ ਵਿੱਚ ਹੈ ਨਹੀਂ ਗੀ?
ਪਿੰਡ ਦੇ ਵਿੱਚ ਲਾਈਟ ਨਹੀਂ ਗਈ, ਤਿੰਨ ਦਿਨ ਹੋ ਗਏ ਆ ਜੀ।
ਕਿੰਨੇ ਦਿਨ ਹੋ ਗਏ ਬੰਦ ਹੋਈ ਨੂੰ? ਤੇ ਪਾਣੀ ਹੁਣ ਜ਼ਿਆਦਾ ਪੱਧਰ ਤਾਂ ਚੜ੍ਹਿਆ ਜਾਂ ਪਹਿਲੋਂ ਚੜ੍ਹਿਆ ਹੈਗਾ?
ਨਹੀਂ, ਹੁਣ ਜਿਹੜਾ ਜੀ ਹੁਣ ਮੂਹਰੋਂ ਅੱਗੇ ਵਿਕਾਸ ਤੋੜਨੇ ਦਾ ਸੀਗੀ ਜਿੱਦਾਂ ਪੁਲੀ ਆ ਵੀ ਸਾਨੂੰ ਪਾਣੀ ਤੋੜਿਆ ਇੱਕ ਪਾਸਿਓਂ, ਥੋੜ੍ਹਾ ਜਿਹਾ ਸਾਨੂੰ ਰਾਹਤ ਮਿਲੀ ਆ, ਪਰ ਹਾਲੇ ਕੋਈ ਓਨਾ ਹੀ ਪਾਣੀ ਆ।
ਨਹੀਂ ਨਹੀਂ, ਮੈਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪਹਿਲੋਂ ਕੀ ਸੀਗਾ ਕਿ ਪਹਿਲੋਂ ਪਾਣੀ ਹੌਲੀ ਹੌਲੀ ਘਟਣਾ ਸ਼ੁਰੂ ਹੋ ਗਿਆ ਸੀ, ਮੀਂਹ ਦੁਬਾਰਾ ਤਿੰਨ ਦਿਨ ਹੋ ਗਏ ਪੈਂਦੇ ਨੂੰ, ਹੁਣ ਪਾਣੀ ਹੋਰ ਤਾਂ ਚੜ੍ਹ ਵਧਿਆ ਹੀ ਆ, ਘਟਿਆ ਨਹੀਂ।
ਨਹੀਂ, ਵਧੀ ਗਿਆ ਜੀ ਜਿੱਦਣ ਦਾ ਪਾਣੀ ਆ। ਨਹੀਂ, ਘਟਿਆ ਨਹੀਂ, ਜਿੱਦਣ ਦਾ ਵਧੀ ਜਾਂਦਾ ਆ। ਫੁੱਟ ਫੁੱਟ ਪਾਣੀ ਰੋਜ਼ ਦੀ ਰੋਜ਼ ਵਧੀ ਜਾਂਦਾ ਆ। ਰਾਤ ਵੀ ਨਹੀਂ ਸੌਂ ਕੇ ਜਾ ਕੇ ਕੱਟੀ ਦੀ ਆ ਵੀ ਬੱਚੇ ਆ, ਨਿਆਣੇ ਆ, ਪਰ ਹੁਣ ਘਰਾਂ ਚੋਂ ਬਾਹਰ ਹੀ ਨਿਕਲ ਗਏ, ਘਰ ਹੀ ਡੁੱਬ ਗਏ ਆ ਤੇ ਹੁਣ ਬਾਹਰਲੇ ਪਾਸੇ ਜਾ ਕੇ।
ਮੈਂ ਥੋੜਾ ਬਾਈ ਜੀ ਥੋੜਾ ਸਾਈਡ ਤੇ ਅ, ਇੱਕ ਮਿੰਟ ਹੋਇਓ, ਬਿਲਕੁਲ ਸਾਹਮਣੇ ਮੈਂ ਅ, ਇੱਕ ਵਾਰੀ ਕਹਿਣਾ ਚਾਹੁੰਦਾ ਕਿ ਕੈਮਰਾ ਮਾਰਿਆ ਜਾਵੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ ਇਸ ਪਿੰਡ ਦੇ ਵਿੱਚ ਪਾਣੀ ਜਿਹੜਾ ਪਹੁੰਚ ਚੁੱਕਾ ਹੈ, ਕਿਉਂਕਿ ਅ, ਅਕਸਰ ਜਦੋਂ ਵੀ ਹੜ੍ਹ ਆਉਂਦੇ ਸੀਗੇ ਤਾਂ ਜੇ ਆਪਾਂ ਤਿੰਨ ਸਾਲ ਪਹਿਲੋਂ ਦੀ ਗੱਲ ਕਰੀਏ ਤਾਂ ਦੁਆਬਾ ਵੱਜ ਜਾਂਦਾ ਸੀ।
ਹਾਂਜੀ ਹਾਂਜੀ, ਇੰਨਾ ਨੁਕਸਾਨ ਨਹੀਂ
ਦੁਆਬੇ ਏਰੀਆ 'ਚ ਇੰਨਾ ਨੁਕਸਾਨ ਨਹੀਂ ਸੀ ਹੁੰਦਾ, ਪਰ ਮੈਨੂੰ ਲੱਗਦਾ ਸਭ ਤੋਂ ਵੱਧ ਮਾਰ ਜਿਹੜੀ ਆ ਹੁਣ ਅ, ਫਸਲਾਂ ਬਹੁਤ ਖਰਾਬ ਹੋ ਚੁੱਕੀਆਂ ਨੇ, ਦੁਆਬੇ ਵਿੱਚ ਜ਼ਿਆਦਾ ਹੋ ਗਿਆ ਨਾ।
ਐਤਕੀ ਦੁਆਬੇ ਜ਼ਿਆਦਾ। ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਅਠਾਸੀ ਨਾਲੋਂ ਪਹਿਲੀ ਵਾਰੀ ਇੱਥੇ ਪਾਣੀ ਆਇਆ ਜੀ। ਅਠਾਸੀ 'ਚ ਨਹੀਂ ਇੱਥੇ ਪਹੁੰਚਿਆ, ਪਿੰਡ ਪਿੰਡ 'ਚ ਹੀ ਰਹਿ ਗਿਆ ਸੀਗਾ। ਆਹ ਓਵਰ ਹੋ ਕੇ ਹੁਣ ਅਠਾਸੀ ਦੇ ਵਿੱਚ ਇੱਧਰ ਨੂੰ ਵੀ ਆ ਗਿਆ ਪਾਣੀ।
ਕਿਉਂਕਿ ਇਹਦੇ ਵਿੱਚ ਇੱਥੇ ਪਾਣੀ ਆਉਣਾ ਵੀ ਬੜਾ, ਮੈਂ ਕਹਿ ਸਕਦਾ ਵੀ ਔਖੀ ਗੱਲ ਹੈ, ਕਿਉਂਕਿ ਬਾਹਰੋਂ ਬਾਹਰ ਪੈ ਜਾਂਦਾ ਨਾ।
ਇਹ ਸੜਕ ਸਾਨੂੰ ਸੜਕ ਸੜਕ ਨੇ ਦਿੱਕਤ, ਜਿਹੜੀ ਸੜਕ ਬਣੀ ਹੈ ਨਾ, ਉਹਦੇ ਵਿੱਚ ਕੋਈ ਪੁਲੀਆਂ ਨਹੀਂ ਰੱਖੀਆਂ ਗਈਆਂ। ਉਹ ਵੱਡੀ ਸੜਕ ਬਣਨ ਦੇ ਕਾਰਨ ਜਿਹੜਾ ਬੰਨ੍ਹ ਹੈ ਉਹ ਸੜਕ ਉੱਚੀ ਹੋ ਗਈ ਆ। ਇਹ ਸਾਰਾ ਜਿਹੜਾ ਇੱਧਰਲਾ ਪਿਛਲਾ ਪਾਸਾ ਇਹ ਸੜਕ ਦਾ ਕਾਰਨ ਡੁੱਬਿਆ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਥੇ ਕੋਈ ਪੁਲੀਆਂ ਪਾ ਕੇ ਪਾਣੀ ਦਾ ਨਿਕਾਸ ਕੀਤਾ ਜਾਵੇ, ਆਉਣ ਵਾਲੇ ਸਮੇਂ 'ਚ ਅੱਗੇ ਕੋਈ ਸਾਨੂੰ ਇਹੋ ਜਿਹੀ ਦਿੱਕਤ ਨਾ ਆਵੇ।
ਇਸ ਤੋਂ ਜਿਹੜੇ ਅਗਲੇ ਪਿੰਡ ਨੇ ਉਧਰ ਵੀ ਇਹੀ ਹਾਲ ਹੈ ਜਾਂ ਉਧਰ ਬਚਾ ਹੈ?
ਨਹੀਂ, ਉੱਧਰ ਪਾਣੀ ਨਹੀਂ, ਉੱਧਰ ਪਾਣੀ ਅੱਗੇ ਨਿਕਲਦਾ ਜਾਂਦਾ।
ਨਹੀਂ ਨਹੀਂ,
ਇਸ ਪਿੰਡ ਨੂੰ ਸਿਰਫ ਇਹ ਸੜਕ ਨੇ ਮਾਰ ਕੀਤੀ ਹੈ, ਜਿੰਨੀ ਵੀ ਕਿਤੇ ਰੋਕ ਪਾਣੀ ਦੀ ਲੱਗ ਗਈ ਆ, ਸਾਰੇ ਪਿੰਡ ਪਿੱਛੇ ਡੁੱਬ ਗਏ ਆ।
ਹਰੀ ਹਰੀਪੁਰ ਨਾਲ।
ਜੀ ਮੈਂ ਥੋੜਾ ਜਿਹਾ ਹੋਰ ਅੱਗੇ ਅ, ਜਾਣਾ ਚਾਹੂੰਗਾ, ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾਉਣਾ ਚਾਹੁੰਦਾ ਹਾਂ, ਕਿਉਂਕਿ ਅ, ਅੱਗੇ ਤੱਕ ਤੁਹਾਨੂੰ ਥੋੜਾ ਜਾ ਕੇ ਦਿਖਾਉਂਦੇ ਹਾਂ। ਬਹੁਤ ਜ਼ਿਆਦਾ ਪਾਣੀ ਜਿਹੜਾ ਆ, ਆਹ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਪਾਣੀ ਆ। ਹਾਲਾਂਕਿ ਜੇ ਅਸੀਂ ਹੋਰ ਅੱਗੇ ਜਾਂਦੇ ਹਾਂ ਤਾਂ ਪੰਜ ਪੰਜ ਫੁੱਟ ਜਿਹੜਾ ਡੂੰਘਾ ਅ, ਅ, ਪਾਣੀ ਜਿਹੜਾ ਪੱਧਰ ਜਿਹੜਾ ਚੜ ਚੁੱਕਾ ਹੈ। ਸੋ ਅੱਗੇ ਅਸੀਂ ਜਾ ਨਹੀਂ ਸਕਦੇ ਕਿਉਂਕਿ ਅੱਗੇ ਜਿਹੜਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਆ। ਸੋ ਇਸ ਵਕਤ ਇਸ ਪਾਸੇ ਵੀ ਤੁਹਾਨੂੰ ਦਿਖਾਉਣਾ ਚਾਹੁੰਦੇ ਹਾਂ। ਅੱਛਾ, ਇਹ ਇਹ ਜਿਹੜਾ ਇਹ ਜਿਹੜਾ ਇਸ ਵਕਤ ਅਸੀਂ ਦੇਖ ਸਕਦੇ ਹਾਂ ਬਾਬਾ ਜੀ, ਜਿਹੜਾ ਪਾਣੀ ਆ ਇੱਥੇ ਹੈ ਕਿ ਇਸ ਵੇਲੇ ਅ, ਕੀ ਮਤਲਬ ਵੈਸੇ ਹੀ ਖੇਤ ਹੀ ਆ?
ਖੇਤ ਹੀ ਆ, ਪੱਠੇ ਬੀਜੇ ਡੁੱਬ ਗਏ ਥੱਲੇ, ਪੱਠੇ ਪੁੱਠੇ ਫਸਲ ਥੱਲੇ ਡੁੱਬ ਗਈ ਆ, ਸਾਰੇ ਖੇਤ ਹੀ
ਖੇਤ ਹੀ ਆ ਸਾਰੇ, ਪੱਠੇ ਪੁੱਠੇ ਆ, ਝੋਨਾ ਆ
ਹਾਂਜੀ,
ਆ।
ਪਸ਼ੂਆਂ ਦਾ ਕੋਈ ਚਾਰਾ ਨਹੀਂ ਰਿਹਾ ਖਾਣ ਵਾਸਤੇ ਜੀ। ਇੱਥੇ ਅਠਾਸੀ ਤੋਂ ਬਾਅਦ ਜਿਹੜਾ ਕਦੇ ਪਾਣੀ ਨਹੀਂ ਸੀ ਆਇਆ ਸਾਡੇ, ਇਹ ਪਹਿਲੀ ਵਾਰੀ ਹੋਇਆ ਜਿਹੜਾ ਜ- ਦੁਆਬੇ ਦੇ ਵਿੱਚ ਉੱਚੀ ਥਾਂ ਪਾਣੀ ਆਇਆ।
ਲੱਗ ਗਿਆ, ਥੋੜਾ ਅੱਗੇ ਆ ਜਾਓ। ਹਾਂਜੀ।
ਦੁਆਬੇ ਦੇ ਵਿੱਚ ਜਿਹੜਾ ਉੱਚੀ ਥਾਂ ਪਾਣੀ ਆਇਆ ਭਾਜੀ, ਅਸੀਂ ਤਾਂ ਇਹ ਅਪੀਲ ਕਰਦੇ ਹਾਂ ਵੀ ਸਾਰਿਆਂ ਨੂੰ ਸਾਡੀ ਮਦਦ ਕਰੋ ਯਾਰ, ਵੀ ਪਾਣੀ ਇੰਨਾ ਆ ਵੀ ਗੱਲ ਕਰਨ ਵਾਲੀ।
ਅੱਛਾ, ਕੋਈ ਮਦਦ ਵਾਸਤੇ ਪਹੁੰਚਿਆ? ਕਿਉਂਕਿ ਅ- ਅਕਸਰ ਆਪਾਂ ਦੇਖਣ ਦੇ
ਕੋਈ ਸਾਡੇ ਕੋਲ ਨਹੀਂ ਪਹੁੰਚਿਆ ਜੀ।
ਤੇ ਆ ਵੀਡੀਓ ਵੀਡੀਓ ਬਣਾਉਂਦੇ ਆ
ਕੋਈ ਚਾਰਾ ਲੈ ਕੇ ਪਸ਼ੂਆਂ ਦਾ ਜਾਂ ਤੁਹਾਡੇ ਵਾਸਤੇ ਰਾਹਤ ਸਮੱਗਰੀ ਕੁਛ ਕੁਛ ਵੀ ਲੈ ਕੇ ਪੁੱਜੇ?
ਨਹੀਂ ਨਹੀਂ ਨਹੀਂ, ਸਮਗਰੀ ਦਾ ਅਸੀਂ ਤਾਂ ਕਹਿੰਦੇ ਵੀ ਚਲੋ ਇੰਨਾ ਕੰਮ ਚਲਾਈ ਜਾਂਦੇ ਆ, ਅਸੀਂ ਤਾਂ ਪਾਣੀ ਨਿਕਾਸ ਹੀ ਸਾਡੀ ਕਰਦੇ ਨੇ ਬਹੁਤ ਆ।
ਦਰਬਾਰੇ। ਆਹ।
ਅੱਛਾ, ਇੱਥੇ ਸਾਰੇ ਪੱਠੇ ਬੀਜੇ ਸੀ
ਹਾਂਜੀ, ਇਹ ਫਸਲ ਸਾਰੀ ਪੱਠੇ ਬੀਜੇ ਸੀਗੇ, ਝੋਨਾ ਵੀ ਬੀਜਿਆ ਆ, ਸਾਰਾ ਝੋਨਾ ਡੁੱਬ ਚੁੱਕਾ, ਫਸਲ ਸਾਰੀ ਤਬਾਹ ਹੋ ਗਈ ਆ ਜੀ।
ਪੱਠੇ ਆ ਜੀ, ਆਹ ਮਗਰ ਝੋਨਾ ਵੀ ਆ ਜੀ, ਮਗਰਲੀ ਸਾਈਡ ਸਾਰਾ ਝੋਨਾ ਹੀ ਆ ਪਿੱਛੇ ਸਾਰਾ।
ਤੇ ਪਸ਼ੂਆਂ ਦਾ ਕਿੱਦਾਂ ਸਾਰਦੇ ਪਏ ਹੋ ਤੁਸੀਂ?
ਪਸ਼ੂਆਂ ਨੂੰ ਬਸ ਇੱਦਾਂ ਹੀ ਪਾਣੀ 'ਚ ਖੜੇ ਆ ਜੀ।
ਮਾੜਾ ਮੋਟਾ ਜਿਹੜਾ ਸੁੱਕਾ ਚਾਰਾ ਬਚਿਆ ਹੋਇਆ ਜੀ, ਜਿਹੜਾ ਪਸ਼ੂਆਂ ਦਾ ਜੀ ਜਿਹੜਾ ਸੁੱਕਾ ਚਾਰਾ ਥੋੜਾ ਬਹੁਤਾ ਕਿਤੇ ਬਚਿਆ ਹੋਇਆ ਉੱਚੀ ਥਾਂ ਤੇ ਆ, ਇੱਕ ਦੂਜੇ ਕੋਲ ਲੈ ਦੇ ਕੇ ਅਸੀਂ ਜਿੱਦਾਂ ਜਿੰਨੇ ਇੱਥੇ ਡੇਰੇ ਤੇ ਘਰ ਆ, ਇੱਕ ਦੂਜੇ ਨਾਲ ਮਿਲਣ ਵਰਤਨ ਸੋਹਣਾ ਕਰਕੇ।
ਹਾਂਜੀ, ਅੱਗੇ ਅੱਗੇ ਆ ਜਾਓ, ਅੱਗੇ ਆ ਜਾਓ। ਡੇਰੇ, ਇੱਕ ਮਿੰਟ ਥੋੜੀ ਤੁਹਾਨੂੰ ਰੋਕਣਾ ਚਾਹੂੰਗਾ, ਡੇਰੇ ਵਾਲੇ ਘਰ ਆਪਸ ਵਿੱਚ ਸਾਥ ਦੇ ਰਹੇ, ਪਿੰਡ ਵਾਲੇ ਸਾਥ ਨਹੀਂ ਦੇ ਰਹੇ?
ਨਹੀਂ, ਪਿੰਡ ਵਾਲੇ ਵੀ ਸਾਥ ਦੇ ਰਹੇ ਜੀ, ਪਿੰਡ ਦੇ ਪਿੰਡ ਵਾਲੀ ਕੋਈ ਗੱਲ ਨਹੀਂ ਰੌਲੇ ਦੀ ਜੀ।
ਪਿੰਡ ਵਾਲੇ ਵੀ ਸਾਥ ਦੇ ਰਹੇ ਆ ਜੀ।
ਸਾਡੇ ਜਿੱਦਾਂ ਮਤਲਬ ਅਸੀਂ ਲਾਗੇ ਲਾਗਿਆਂ ਕਰਕੇ ਇੱਕ ਦੂਜੇ ਤੋਂ ਥੋੜਾ ਬਹੁਤਾ ਸਰਕਲ ਲੈ ਕੇ ਸਾਰ ਰਹੇ ਹਾਂ।
ਪਿੰਡ ਨੂੰ ਸਰਕਲ ਟੁੱਟਾ ਹੋਇਆ ਕਰਕੇ
ਪਿੰਡ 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 ਦਾ ਇਦਾਂ ਆ ਸਾਡੇ ਨਾਲ, ਪਿੰਡ ਵਾਲਾ ਕੋਈ ਨਹੀਂ ਇਦਾਂ ਦੀ ਗੱਲ ਹੈਗੀ ਜੀ, ਬਹੁਤ ਵਧੀਆ ਸਾਥ ਦੇ ਰਹੇ ਆ। ਜਿਹੜਾ ਹੁਣ ਉਧਰੋਂ ਪਿੰਡ ਵਾਲਿਆਂ ਨੇ ਪਾਣੀ ਨੂੰ ਧੱਕਾ ਦਿੱਤਾ, ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਨਾਲ ਹੀ ਸਾਨੂੰ ਰਾਹਤ ਥੋੜੀ ਜਿਹੀ ਆਉਣੀ ਆ।
ਸਾਰਾ ਸੀਵਰੇਜਾਂ ਦੇ ਸੀਵਰੇਜਾਂ ਦੇ ਤਾਇਆ ਜੀ ਉਹਨਾਂ ਨੇ ਦੱਸਿਆ ਤੁਹਾਨੂੰ, ਸੀਵਰੇਜਾਂ ਦੇ ਕਰਕੇ ਹੀ ਪ੍ਰੋਬਲਮ ਹੋਈ ਆ ਇਹ, ਨਹੀਂ ਤਾਂ ਕਦੇ ਪਾਣੀ ਨਹੀਂ ਸਾਡੇ ਇੱਥੇ ਆਇਆ ਸੀ।
ਸੋ ਅ, ਸਾਡੇ ਵੱਲੋਂ ਵੀ, DainikSavera ਵੱਲੋਂ ਵੀ ਇੱਕ ਜਿਹੜੀ ਆ ਇਹ ਤੁਹਾਨੂੰ ਬੇਨਤੀ ਲਾਈ ਜਾਂਦੀ ਹੈ ਕਿ ਅ, ਜਿਹੜੇ ਲੋਕ ਜਿਹੜੇ ਸੇਵਾ ਕਰਦੇ ਪਏ ਨੇ ਉਹ ਜ਼ਰੂਰ ਬਾਠ ਕਲਾਂ ਪਿੰਡ ਵਿੱਚ ਜੋ ਨਕੋਦਰ ਦੇ ਵਿੱਚ ਸਥਿਤ ਹੈ, ਉੱਥੇ ਜ਼ਰੂਰ ਜਿਹੜਾ ਹੈ ਪਸ਼ੂਆਂ ਦਾ ਚਾਰਾ ਜਾਂ ਰਾਹਤ ਸਮੱਗਰੀ ਜ਼ਰੂਰ ਲੈ ਕੇ ਪਹੁੰਚੋ। ਦੇਖਦੇ ਰਹੋ DainikSavera ਟੀਵੀ। ਸਤਿ ਸ਼੍ਰੀ ਅਕਾਲ।